ਤੇ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਐਮਨਾਬਾਦ, ਜਿਹੜਾ ਗੁਜਰਾਂਵਾਲਾ ਜ਼ਿਲ੍ਹਾ ਵਿੱਚ ਪੈਂਦਾ ਹੈ। ਇਸ ਗੁਰਦੁਆਰੇ ਸਾਹਿਬ ਦਾ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਆਓ ਇਸ ਇਤਿਹਾਸ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਉਂਦੇ ਹਾਂ। ਸੋ ਪਿਆਰੇ ਦਰਸ਼ਕੋ, ਸਾਡੇ ਨਾਲ ਨੇ ਇਸ ਵੇਲੇ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਦੇ ਗ੍ਰੰਥੀ ਭਾਈ ਸੁਰਿੰਦਰ ਸਿੰਘ ਬੇਦੀ ਜੀ। ਆਓ ਇਹਨਾਂ ਪਾਸੋਂ ਇਸ ਪਾਵਨ ਅਸਥਾਨ ਦੇ ਇਤਿਹਾਸ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ Ajit WebTV ਤੇ।
ਧੰਨਵਾਦ ਜੀ।
ਤੁਸੀਂ ਸਾਡੇ ਦਰਸ਼ਕਾਂ ਨੂੰ ਇਸ ਪਾਵਨ ਸਥਾਨ ਦੇ ਇਤਿਹਾਸ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਪਾਵਨ ਪਵਿੱਤਰ ਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਰੋੜੀ ਸਾਹਿਬ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦੋਂ ਸੁਲਤਾਨਪੁਰ ਲੋਧੀ ਤੋਂ ਜਗਤ ਫੇਰੀ ਸਮਾਂ ਪਹਿਲੀ ਵਾਰੀ ਪਹਿਲੀ ਉਦਾਸੀ 'ਚ ਇੱਥੇ ਆਏ ਸੀ, ਉਹਨਾਂ ਨੇ ਇਸ ਸਥਾਨ ਤੇ ਰੇਤ ਅਤੇ ਰੋੜਿਆਂ ਦੀ ਕਰੀ ਵਿਛਾ ਕੇ ਇੱਥੇ ਬੈਠ ਕੇ ਭਗਤੀ ਕੀਤੀ। ਜਿਵੇਂ ਕਿ ਬਾਹਰ ਬਿਲਡਿੰਗ ਤੇ ਭਾਈ ਗੁਰਦਾਸ ਜੀ ਦਾ ਇੱਕ ਸ਼ਬਦ ਸ਼ੋਭਤ ਹੈ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਤਪਦੀ ਰੇਤ ਤੇ ਬੈਠ ਕੇ ਅੱਕ ਦਾ ਭੋਜਨ ਕਰਕੇ ਰੇਤ ਅਤੇ ਰੋੜਿਆਂ ਦੀ ਕਰੀ ਵਿਛਾ ਕੇ ਇੱਥੇ ਬੈਠ ਕੇ ਭਗਤੀ ਕੀਤੀ, ਸਿਮਰਨ ਕੀਤਾ। ਇਸ ਲਈ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਰੋੜੀ ਸਾਹਿਬ ਹੈ। ਤੇ ਇਸੇ ਪਿੰਡ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਾਈ ਲਾਲੋ ਦੇ ਘਰ ਠਹਿਰੇ ਸੀ, ਕੋਦਰੇ ਦੀ ਰੋਟੀ ਦਾ ਪ੍ਰਸਾਦਾ ਛਕਿਆ ਸੀ ਤੇ ਮਲਕ ਭਾਗੋ ਦੇ ਪੂੜਿਆਂ ਚੋਂ ਲਹੂ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਦੁੱਧ ਕੱਢਿਆ ਸੀ। ਔਰ ਇਸੇ ਪਿੰਡ ਦੇ ਵਿੱਚ, ਇਸੇ ਸ਼ਹਿਰ ਦੇ ਵਿੱਚ ਗੁਰਦੁਆਰਾ ਚੱਕੀ ਸਾਹਿਬ, ਜਿਹੜਾ ਬਾਬਰ ਨੇ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕੈਦ ਕੀਤਾ ਸੀ ਇਸ ਸਥਾਨ ਤੋਂ, ਤੇ ਜੇਲ੍ਹ ਖਾਨੇ ਦੇ ਵਿੱਚ ਚੱਕੀਆਂ ਚਲਾਉਣ ਦਾ ਫਰਮਾਨ ਜਾਰੀ ਕੀਤਾ ਗਿਆ। ਉੱਥੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਾਬਰ ਬਾਣੀ ਉਚਾਰੀ, ਜਿਨ੍ਹਾਂ ਚੋਂ ਇੱਕ ਸ਼ਬਦ ਇਹ ਵੀ ਹੈ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈ ਸੜਾ ਕਰੀ ਗਿਆਨ ਮਿਲਾ ਲੋ, ਪਾਪ ਕੀ ਜੰਝ ਲੈ ਕਾਬਲੋ ਧਾਇਆ, ਜੋਰੀ ਮੰਗੇ ਦਾਨ ਮਿਲਾ ਲੋ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਗੁਰਬਾਣੀ ਕੀਰਤਨ ਲਾਈ ਸ਼ੁਰੂ ਕੀਤੀ, ਜੇਲ੍ਹ ਖਾਨੇ ਦੇ ਵਿੱਚ ਆਪੋ ਆਪ ਚੱਕੀਆਂ ਘੁੰਮੀ ਜਾ ਰਹੀਆਂ ਸਨ ਤੇ ਦਾਣੇ ਪੀਸੇ ਜਾ ਰਹੇ ਸਨ। ਜਦ ਬਾਬਰ ਬਾਦਸ਼ਾਹ ਨੂੰ ਪਤਾ ਲੱਗਿਆ, ਭੱਜ ਕੇ ਜਦੋਂ ਆਇਆ ਜੇਲ੍ਹ ਖਾਨੇ ਦੇ ਵਿੱਚ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੇ ਚਰਨਾਂ 'ਚ ਡਿੱਗ ਪਿਆ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕੋਲ ਮਾਫੀ ਮੰਗੀ ਔਰ ਜਿੰਨੇ ਵੀ ਸਾਰੇ ਕੈਦੀ ਸਨ ਉਹਨਾਂ ਨੂੰ ਆਜ਼ਾਦ ਕਰ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਏਮਨਾਬਾਦ ਦੀ ਧਰਤੀ ਤੇ ਤਿੰਨ ਪਵਿੱਤਰ ਸਥਾਨ ਨੇ, ਗੁਰਦੁਆਰਾ ਰੋੜੀ ਸਾਹਿਬ, ਭਾਈ ਲਾਲੋ ਦਾ ਗੁਰਦੁਆਰਾ, ਗੁਰਦੁਆਰਾ ਚੱਕੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਇੱਕ ਥੋੜਾ ਜਿਹਾ ਮਨ ਦੇ ਵਿੱਚ ਹੈ ਵੀ ਗੁਰਦੁਆਰਾ ਸਾਹਿਬ ਦੀ ਡਿਉਢੀ ਬਹੁਤ ਪੁਰਾਤਨ, ਬਹੁਤ ਇਤਿਹਾਸਕ ਆ ਔਰ ਬੜੀ ਮਨ ਨੂੰ ਖਿੱਚ ਪਾਉਂਦੀ ਆ। ਅੰਦਰ ਗੁਰਦੁਆਰਾ ਸਾਹਿਬ ਦੀ ਇਮਾਰਤ ਕਾਫੀ ਛੋਟੀ ਆ, ਭਾਵੇਂ ਕਿ ਸਰੋਵਰ ਸਾਹਿਬ ਵੀ ਆ। ਇਹ ਕੀ ਇਮਾਰਤ ਛੋਟੀ ਸੀ ਪਹਿਲਾਂ ਹੀ ਜਾਂ ਇਸ ਤੋਂ?
ਨਹੀਂ, ਇਹ ਸ਼ੁਰੂ ਤੋਂ ਇੱਦਾਂ ਹੀ ਹੈ। ਇਹ ਜਿੰਨੀ ਵੀ ਸੇਵਾ ਹੈ, ਇਹ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ ਹੋਈ ਹੈ।
ਇਹ ਸਰੋਵਰ ਸਾਹਿਬ ਜਿਹੜੇ ਤੁਸੀਂ ਫਰੰਟ ਤੇ ਬਿਲਡਿੰਗ ਦੇਖ ਰਹੇ ਹੋ ਜਾਂ ਸਰੋਵਰ ਸਾਹਿਬ ਦੇ ਗੇਟ ਦੇਖ ਰਹੇ ਹੋ, ਇਹ ਜਿੰਨੀ ਵੀ ਸੇਵਾ ਹੈ ਉਸ ਟਾਈਮ ਦੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀ ਹੈ। ਫਿਰ ਸੰਤਾਲੀ ਦੀ ਵੰਡ ਤੋਂ ਬਾਅਦ ਕਾਫੀ ਚਿਰ ਗੁਰਦੁਆਰਾ ਸਾਹਿਬ ਬੰਦ ਰਿਹਾ। ਫਿਰ ਪਾਕਿਸਤਾਨ ਸਰਕਾਰ ਨੇ ਸੰਗਤਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰਨ ਵਾਸਤੇ ਦੁਬਾਰਾ ਇਹਦੀ ਜਿਹੜੀ ਹੈ ਸੇਵਾ ਸ਼ੁਰੂ ਕੀਤੀ ਤਾਂ ਕਿ ਸੰਗਤਾਂ ਵੱਧ ਤੋਂ ਵੱਧ ਆ ਕੇ ਇੱਥੇ ਦਰਸ਼ਨ ਕਰਨ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਸੋ ਇਹ ਸਨ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਭਾਈ ਸੁਰਿੰਦਰ ਸਿੰਘ ਬੇਦੀ ਜੀ। ਇਹਨਾਂ ਨੇ ਸਾਨੂੰ ਇਸ ਪਾਵਨ ਸਥਾਨ ਦਾ ਇਤਿਹਾਸ ਸਰਵਣ ਕਰਾਇਆ। ਗੁਰੂ ਨਾਨਕ ਪਾਤਸ਼ਾਹ ਨੇ ਇਸ ਧਰਤੀ ਤੇ ਆਪਣੇ ਮੁਬਾਰਕ ਚਰਨ ਪਾਏ। ਭਾਈ ਲਾਲੋ ਜੀ ਜਿਹੜੇ ਕਿ ਕਿਰਤੀ ਪਰਿਵਾਰ ਚੋਂ, ਰਾਮਗੜੀਆ ਜੋ ਤਰਖਾਣ ਪਰਿਵਾਰ ਸੀਗਾ, ਉਸ ਪਰਿਵਾਰ ਦੇ ਵਿੱਚ ਰਹਿ ਕੇ ਭਾਈ ਲਾਲੋ ਜੀ ਦੇ ਨਾਲ ਕਾਫੀ ਲੰਮਾ ਸਮਾਂ ਗੁਰੂ ਸਾਹਿਬ ਨੇ ਬਿਤਾਇਆ। ਪਹਿਲੀ ਉਦਾਸੀ ਵੇਲੇ ਇੱਥੇ ਆਏ ਸਨ, ਸ਼ਾਇਦ ਇਤਿਹਾਸ ਦੱਸਦਾ। ਉਸ ਤੋਂ ਬਾਅਦ ਵੀ ਗੁਰੂ ਸਾਹਿਬ ਆਏ ਔਰ ਇਸ ਸਥਾਨ ਤੇ ਬੈਠ ਕੇ ਉਹਨਾਂ ਭਗਤੀ ਕੀਤੀ, ਲੋਕਾਂ ਨੂੰ ਪ੍ਰਮਾਤਮਾ ਦੇ ਨਾਲ ਚਰਨਾਂ ਨਾਲ ਲਾਇਆ। ਔਰ ਬਾਬਰ ਨੇ ਜਦੋਂ ਇਸ ਐਮਨਾਬਾਦ ਤੇ ਜਿਹਦਾ ਨਾਂ ਉਸ ਵੇਲੇ ਸੈਦਪੁਰ ਦੱਸਿਆ ਜਾਂਦਾ, ਉਹਦੇ ਤੇ ਹਮਲਾ ਕੀਤਾ, ਤਾਂ ਗੁਰੂ ਸਾਹਿਬ ਨੇ ਇੱਥੇ ਬਾਣੀ ਦਾ ਵੀ ਉਚਾਰਨ ਕੀਤਾ ਔਰ ਅਕਾਲ ਪੁਰਖ ਵਾਹਿਗੁਰੂ ਨੂੰ ਇੱਕ ਮਿੱਠਾ ਉਲਾਮਾ ਵੀ ਦਿੱਤਾ। ਏਤੀ ਮਾਰ ਪਈ ਕੁਰਲਾਣਾ ਤੈਂ ਕੀ ਦਰਦ ਨਾ ਆਇਆ। ਉਹ ਇਸੇ ਸੈਦਪੁਰ, ਇਸੇ ਐਮਨਾਬਾਦ ਦੀ ਧਰਤੀ ਤੇ ਹੀ ਗੁਰੂ ਸਾਹਿਬ ਨੇ ਬਾਣੀ ਉਚਾਰੀ। ਜਿਵੇਂ ਭਾਈ ਸਾਹਿਬ ਨੇ ਦੱਸਿਆ, ਗੁਰੂ ਸਾਹਿਬ ਨੇ ਇੱਥੇ ਹੋਰ ਵੀ ਭਾਈ ਲਾਲੋ ਜੀ ਨੂੰ ਸੰਬੋਧਨ ਕਰਕੇ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਸਰਮ ਧਰਮ ਦੋਏ ਛਪ ਖਲੋਏ ਕੂੜ ਫਿਰੇ ਪ੍ਰਧਾਨ ਵੇ ਲਾਲੋ। ਸੋ ਇਹ ਬੜਾ ਇਤਿਹਾਸਕ ਸਥਾਨ ਹੈ ਸਿੱਖ ਧਰਮ ਦੇ ਵਿੱਚ। ਇਸ ਸਥਾਨ ਦੀ ਬਹੁਤ ਮਹਾਨਤਾ ਹੈ। ਭਾਰਤ ਤੋਂ ਜੋ ਸਿੱਖ ਜੱਥਾ ਆਇਆ ਹੋਇਆ, ਉਹ ਸੰਗਤਾਂ ਇੱਥੇ ਦਰਸ਼ਨ ਕਰਨ ਪੁੱਜੀਆਂ ਨੇ। ਅੱਗੋਂ ਪਿੱਛੋਂ ਵੀ ਦੇਸ਼ ਵਿਦੇਸ਼ ਤੋਂ ਸਮੇਂ-ਸਮੇਂ ਸ਼ਰਧਾਲੂ ਇੱਥੇ ਆਉਂਦੇ ਰਹਿੰਦੇ ਨੇ। ਪਾਕਿਸਤਾਨ ਵਸਦੀਆਂ ਸੰਗਤਾਂ ਵੀ ਵਿੱਚ ਵਿੱਚ ਦਰਸ਼ਨ ਕਰਨ ਆਉਂਦੀਆਂ ਰਹਿੰਦੀਆਂ ਨੇ। ਸੋ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਕਾਫੀ ਵਿਸ਼ਾਲ ਸਰੋਵਰ ਵੀ ਹੈ। ਪਿੱਛੇ ਸੁਖਾਸਨ ਸਾਹਿਬ ਦਾ ਕਮਰਾ ਬਣਿਆ ਹੋਇਆ ਹੈ ਔਰ ਗੁਰਦੁਆਰਾ ਸਾਹਿਬ ਦੇ ਸਰੋਵਰ ਦੇ ਕਿਨਾਰਿਆਂ ਤੇ ਬਹੁਤ ਸੁੰਦਰ ਡਿਉੜੀਆਂ ਬਣੀਆਂ ਹੋਈਆਂ ਨੇ। ਬੜੀ ਮਿਹਨਤ ਦਾ, ਬੜੀ ਮੀਨਾਕਾਰੀ ਦਾ ਜਿਹੜਾ ਕੰਮ ਕੀਤਾ ਹੋਇਆ ਔਰ ਉਹਨਾਂ ਤੇ ਗੁਰਬਾਣੀ ਵੀ ਜਿਹੜੀ ਆ ਉਹ ਲਿਖੀ ਹੋਈ ਆ। ਔਰ ਸੰਗਤਾਂ ਇਸ ਸਰੋਵਰ ਦੇ ਜਲ ਦੇ ਵਿੱਚੋਂ ਅੰਮ੍ਰਿਤ ਦੇ ਚੁਲੇ ਲੈ ਰਹੀਆਂ ਹਨ। ਸੋ ਇਸ ਤੋਂ ਬਾਅਦ ਇਸ ਜਥੇ ਦੀ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਲਈ ਜੋ ਰਵਾਨਗੀ ਹੋਵੇਗੀ। ਸਾਡੇ ਨਾਲ ਸਰਦਾਰ ਸਾਹਿਬ ਨੇ, ਉਹ ਯਾਤਰਾ ਕਰਨ ਆਏ ਨੇ। ਆਓ ਇਹਨਾਂ ਨੂੰ ਪੁੱਛਦੇ ਹਾਂ ਵੀ ਇਹਨਾਂ ਦੇ ਕੀ ਪ੍ਰਭਾਵ ਨੇ ਇਸ ਪਾਵਨ ਸਥਾਨ ਦੇ ਦਰਸ਼ਨ ਕਰਕੇ।
ਧੰਨ ਗੁਰੂ ਨਾਨਕ। ਮੈਂ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀ ਇੰਡੀਆ ਕਮੇਟੀ ਦਾ, ਪਾਕਿਸਤਾਨ ਕਮੇਟੀ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਹਾਂ। ਦਾਸ ਪਹਿਲੀ ਵਾਰੀ ਜ਼ਿੰਦਗੀ 'ਚ ਆਇਆ, ਛਿਹੱਤਰ ਸਾਲ ਹੋ ਗਏ ਨੇ। ਮੈਂ ਆਪਣੀ ਜ਼ਿੰਦਗੀ 'ਚ ਪਹਿਲਾ ਅਜੂਬਾ ਦੇਖਿਆ। ਮੇਰੇ ਸਤਿਗੁਰਾਂ ਦੀ ਧਰਤੀ ਨੂੰ ਇਹਨਾਂ ਨੇ ਬਚਾ ਕੇ ਨਹੀਂ, ਬਹੁਤ ਸੰਵਾਰ ਕੇ ਰੱਖਿਆ। ਦਿਲੋਂ ਪਿਆਰ ਕਰਨ ਵਾਲੇ ਲੋਕ ਨੇ। ਇੱਥੇ ਦਾ ਕਲਚਰ ਬਹੁਤ ਅੱਛਾ ਲੱਗਿਆ, ਇੱਥੇ ਦਾ ਇੰਤਜ਼ਾਮ ਬੜਾ ਅੱਛਾ ਲੱਗਿਆ ਸਾਡਾ। ਬਹੁਤ ਇਹਨਾਂ ਨੇ ਸਵਾਗਤ ਕੀਤਾ ਹੈ ਔਰ ਮੈਂ ਹੋਰ ਬਿਆਨ ਨਹੀਂ ਕਰ ਸਕਦਾ, ਯਾਨੀ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਉਹ ਨਜ਼ਰ ਸਾਡੇ ਅੰਦਰ ਹੋਣੀ ਚਾਹੀਦੀ ਹੈ, ਪਿਆਰ ਸਦਕਾ ਹੋਣਾ ਚਾਹੀਦਾ ਹੈ। ਪੂਰੀ ਕਾਇਨਾਤ ਦੇ ਮਾਲਕ ਦੇ ਅਸੀਂ ਦਰਸ਼ਨ ਕਰਨ ਆਏ ਹਾਂ, ਅਸੀਂ ਤ੍ਰਿਪਤ ਹਾਂ, ਅਸੀਂ ਖੁਸ਼ ਹਾਂ, ਖੁਸ਼ ਹਾਂ ਜੀ। ਧੰਨ ਗੁਰੂ ਨਾਨਕ।
ਸੋ ਇਹ ਸਨ ਸਾਡੇ ਨਾਲ ਜੋ ਸ਼ਰਧਾਲੂ ਦਰਸ਼ਨ ਕਰਨ ਆਏ ਨੇ, ਉਹਨਾਂ ਦੇ ਵਿਚਾਰ ਨੇ ਇਸ ਪਾਵਨ ਅ, ਸਥਾਨ ਪ੍ਰਤੀ, ਗੁਰੂ ਨਾਨਕ ਸਾਹਿਬ ਪ੍ਰਤੀ, ਉਹਨਾਂ ਦੇ ਸਤਿਕਾਰ ਪ੍ਰਤੀ ਔਰ ਇਸ ਸਥਾਨ ਦੇ ਦਰਸ਼ਨ ਕਰਨ ਆਈਆਂ ਸੰਗਤਾਂ ਦੇ ਸਵਾਗਤ ਲਈ, ਇੱਥੋਂ ਦੇ ਪ੍ਰਬੰਧ ਲਈ, ਉਹਨਾਂ ਦੀ ਸੁਰੱਖਿਆ ਲਈ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ, ਲਹਿੰਦੇ Punjab ਦੀ ਸਰਕਾਰ ਵੱਲੋਂ, ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਸਥਾਨਕ ਸਿਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਨੇ ਔਰ ਸੰਗਤਾਂ ਲਈ ਚਾਹ ਪਾਣੀ ਦਾ ਇੰਤਜ਼ਾਮ ਵੀ ਕੀਤਾ ਗਿਆ ਹੈ ਔਰ welcome ਵੀ ਜਿਹੜਾ ਪ੍ਰਸ਼ਾਸਨ ਵੱਲੋਂ ਔਰ ਪੁਲਿਸ ਅਧਿਕਾਰੀਆਂ ਵੱਲੋਂ ਕੀਤਾ ਜਾ ਰਿਹਾ ਹੈ। ਸੋ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਕਰ ਰਹੀਆਂ ਹਨ। ਗੁਰਦੁਆਰਾ ਸਾਹਿਬ ਦੇ ਜੋ ਪ੍ਰਕਾਸ਼ ਸਥਾਨ ਦੀ ਇਮਾਰਤ ਭਾਵੇਂ ਬਹੁਤ ਵੱਡੀ ਨਹੀਂ, ਪਰ ਬਹੁਤ ਵਧੀਆ ਹੈ, ਖੰਡਾ ਸਾਹਿਬ ਬਣੇ ਹੋਏ ਨੇ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਇਹ ਇਮਾਰਤ ਜਿਹੜੀ ਆ ਉਹ ਅ, ਤਮੀਰ ਕੀਤੀ ਗਈ ਸੀ, ਸੋ ਅੱਜ ਵੀ ਮੌਜੂਦ ਹੈ। ਹਾਂਜੀ ਸਰਦਾਰ ਸਾਹਿਬ, ਦਰਸ਼ਨ ਕਰਨ ਆਏ ਹੋ, ਕਿਹੜੀ ਜਗ੍ਹਾ ਤੇ ਆਏ ਹੋ?
ਹਾਂਜੀ, ਸ੍ਰੀ ਰੋੜੀ ਸਾਹਿਬ ਗੁਰੂ ਨਾਨਕ ਜੀ ਦੇ।
ਤੁਸੀਂ ਆਏ ਕਿੱਥੋਂ? ਇੰਡੀਆ ਤੋਂ?
ਅਸੀਂ ਇੰਡੀਆ ਤੋਂ ਯੂਪੀ ਤੋਂ ਆਏ ਹਾਂ, ਲਖੀਮਪੁਰ ਖੀਰੀ।
ਅੱਛਾ ਅੱਛਾ, ਲਖੀਮਪੁਰ ਖੀਰੀ ਤੋਂ ਆਏ। ਕਿੰਨਵੀਂ ਕਿੰਨਵੀਂ ਵਾਰੀ ਦਰਸ਼ਨ ਕਰਨ ਆਏ ਹੋ?
ਹਾਂਜੀ, ਲਖੀਮਪੁਰ ਦੂਜੀ ਆ।
ਦੂਜੀ ਵਾਰੀ। ਕਿ- ਕਿਵੇਂ ਲੱਗਿਆ?
ਹਾਂਜੀ, ਬਹੁਤ ਸੋਹਣਾ।
ਪਹਿਲਾਂ ਕਦੋਂ ਆਏ?
ਪਹਿਲਾਂ ਮੈਂ ਚੌਵੀ ਚ ਵਿਸਾਖੀ ਨੂੰ ਆਇਆ ਸੀ।
ਅੱਛਾ ਜੀ, ਚੌਵੀ ਚ ਆਏ ਸੀਗੇ ਤੇ ਦੂਜੀ ਵਾਰੀ ਫੇਰ ਦਿਲ ਕੀਤਾ ਆਉਣ ਨੂੰ ਜੀ?
ਹਾਂ, ਦੋ ਹਜ਼ਾਰ ਚੌਵੀ ਵਿਸਾਖੀ ਨੂੰ ਆਇਆ ਸੀ। ਫੇਰ ਬਾਬੇ ਨੇ ਖਿੱਚ ਕੀਤੀ, ਬਾਬੇ ਕੇ ਬਾਬਾ ਜਦੋਂ ਤੂੰ ਸੱਦੇਗਾ ਆਵਾਂਗੇ ਉਦੋਂ ਹੀ।
ਅੱਛਾ, ਓਕੇ ਓਕੇ। ਤੇ ਐਰਕੀ ਆ ਕੇ ਕਿਵੇਂ ਮਹਿਸੂਸ ਹੋਇਆ ਗੁਰੂ ਨਾਨਕ ਸਾਹਿਬ
ਹਾਂ, ਬਹੁਤ ਹੀ ਸੋਹਣਾ, ਇੰਨਾ ਆਨੰਦ ਆਇਆ ਸਾਨੂੰ ਤੇ ਸਭ ਤੋਂ ਜ਼ਿਆਦਾ ਸਾਡੀ ਸਿਕਿਉਰਿਟੀ ਨੇ ਜਿੰਨਾ ਪਿਆਰ ਦਿੱਤਾ ਹੈ ਇੰਨਾ ਕਿਸੇ ਨਹੀਂ ਦੇਣਾ ਜਿੰਨਾ ਸਾਨੂੰ ਸਿਕਿਉਰਿਟੀ ਨੇ ਪਿਆਰ ਦਿੱਤਾ ਹੈ।
ਜੀ? ਬਿਲਕੁਲ ਬਿਲਕੁਲ। ਛੋਟੀ ਨੇ ਪਿਆਰ ਦਿੱਤਾ, ਲਹਿੰਦੇ Punjab ਦੀ ਸਰਕਾਰ ਨੇ ਦਿੱਤਾ, ਪੁਲਿਸ ਨੇ, ਪ੍ਰਸ਼ਾਸਨ ਨੇ।
ਮੈਂ ਹਾਂ, ਸਰਕਾਰ ਨੇ ਦਿੱਤਾ, ਮੁਲਾਜ਼ਮਾਂ ਨੇ ਦਿੱਤਾ, ਇੰਨਾ ਸਾਨੂੰ ਕਿਸੇ ਨਹੀਂ ਪਿਆਰ ਦੇਣਾ।
ਬਹੁਤ
ਸਾਨੂੰ ਇੰਡੀਆ 'ਚ ਵੀ ਨਹੀਂ ਮਿਲਦਾ, ਐਵੇਂ ਝੂਠ ਬੋਲੀ ਜੀ।
ਬਹੁਤ ਵਧੀਆ, ਬਹੁਤ ਵਧੀਆ
ਹਾਂਜੀ, ਹੋਰ ਬਾਬੇ ਨਾਨਕ ਦੀ ਕਿਰਪਾ, ਬਾਬਾ ਨਾਨਕ ਸੱਦੇਗਾ ਤਾਂ ਫੇਰ ਆਵਾਂਗੇ।
ਜੀ ਜੀ ਜੀ।
ਹਾਂਜੀ।
ਸੋ ਇਹ ਸਰਦਾਰ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ ਹੈ। ਕਹਿੰਦੇ ਜੀ ਇੱਥੇ ਵਾਰ-ਵਾਰ ਆਉਣ ਨੂੰ ਦਿਲ ਕਰਦਾ ਹੈ ਔਰ ਇੱਥੇ ਆ ਕੇ ਜੋ ਪਿਆਰ ਸਤਿਕਾਰ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਔਰ ਸਿਵਲ ਪ੍ਰਸ਼ਾਸਨ ਵੱਲੋਂ, ਲਹਿੰਦੇ Punjab ਦੀ ਸਰਕਾਰ ਵੱਲੋਂ, ਪਾਕਿਸਤਾਨ ਗੁਰਦੁਆਰਾ ਕਮੇਟੀ ਵੱਲੋਂ ਮਿਲਦਾ ਹੈ, ਉਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸੰਗਤਾਂ ਇੰਨਾ ਪਿਆਰ ਸਤਿਕਾਰ ਵੇਖ ਕੇ ਭਾਵੁਕ ਵੀ ਹੋ ਰਹੀਆਂ ਨੇ। ਸੋ ਤੁਹਾਨੂੰ ਇਹ ਸੀ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਐਮਨਾਬਾਦ ਦਾ ਇਤਿਹਾਸ। ਇਸ ਤੋਂ ਬਾਅਦ ਤੁਹਾਨੂੰ ਲਾਹੌਰ ਸਥਿਤ ਹੋਰ ਗੁਰਧਾਮਾਂ ਦੇ ਦਰਸ਼ਨ ਵੀ ਕਰਾਵਾਂਗੇ।
ਆਪ ਜੀ ਜਾਣਦੇ ਹੋ ਕਿ Ajit WebTV ਦੀ ਟੀਮ ਇਸ ਵੇਲੇ ਜੋ ਭਾਰਤ ਤੋਂ ਸ਼੍ਰੋਮਣੀ ਕਮੇਟੀ ਵੱਲੋਂ ਜੋ ਇੱਥੇ ਜੱਥਾ ਦਰਸ਼ਨ ਕਰਨ ਆਇਆ ਹੋਇਆ ਹੈ, ਪ੍ਰਕਾਸ਼ ਗੁਰਪੁਰਬ ਮਨਾਉਣ ਆਇਆ ਹੋਇਆ, ਉਸ ਟੀਮ ਦੇ ਨਾਲ, ਉਸ ਜੱਥੇ ਦੇ ਨਾਲ Ajit WebTV ਦੀ ਦੋ ਮੈਂਬਰੀ ਟੀਮ ਵੀ ਆਈ ਹੋਈ ਹੈ। ਸੋ ਤੁਹਾਨੂੰ ਨਾਲ ਨਾਲ ਹੀ ਅਸੀਂ ਦਰਸ਼ਨ ਵੀ ਕਰਵਾਵਾਂਗੇ ਔਰ ਔਰ ਤੁਹਾਨੂੰ ਗੁਰਦੁਆਰਾ ਸਾਹਿਬਾਨ ਦੇ ਇਤਿਹਾਸ ਤੋਂ ਵੀ ਜਾਣੂ ਕਰਾਵਾਂਗੇ। ਤਦ ਤੱਕ ਮੈਨੂੰ ਜਸਵੰਤ ਸਿੰਘ ਜੱਸ ਅਤੇ ਹਰਿੰਦਰ ਸਿੰਘ ਨੂੰ ਇਜਾਜ਼ਤ ਦਿਓ। ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ ਤੋਂ ਬਹੁਤ ਬਹੁਤ ਧੰਨਵਾਦ। Ajit WebTV ਦੇਖ ਰਹੇ ਪਿਆਰੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਅਸੀਂ ਇਸ ਵੇਲੇ ਹਾਂ ਪਾਕਿਸਤਾਨ ਦੀ ਧਰਤੀ ਤੇ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਐਮਨਾਬਾਦ, ਜਿਹੜਾ ਗੁਜਰਾਂਵਾਲਾ ਜ਼ਿਲ੍ਹਾ ਵਿੱਚ ਪੈਂਦਾ ਹੈ। ਇਸ ਗੁਰਦੁਆਰੇ ਸਾਹਿਬ ਦਾ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਆਓ ਇਸ ਇਤਿਹਾਸ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਉਂਦੇ ਹਾਂ। ਸੋ ਪਿਆਰੇ ਦਰਸ਼ਕੋ, ਸਾਡੇ ਨਾਲ ਨੇ ਇਸ ਵੇਲੇ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਦੇ ਗ੍ਰੰਥੀ ਭਾਈ ਸੁਰਿੰਦਰ ਸਿੰਘ ਬੇਦੀ ਜੀ। ਆਓ ਇਹਨਾਂ ਪਾਸੋਂ ਇਸ ਪਾਵਨ ਅਸਥਾਨ ਦੇ ਇਤਿਹਾਸ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ Ajit WebTV ਤੇ।
ਧੰਨਵਾਦ ਜੀ, ਧੰਨਵਾਦ।
ਤੁਸੀਂ ਸਾਡੇ ਦਰਸ਼ਕਾਂ ਨੂੰ ਇਸ ਪਾਵਨ ਸਥਾਨ ਦੇ ਇਤਿਹਾਸ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਪਾਵਨ ਪਵਿੱਤਰ ਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਰੋੜੀ ਸਾਹਿਬ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦੋਂ ਸੁਲਤਾਨਪੁਰ ਲੋਧੀ ਤੋਂ ਜਗਤ ਫੇਰੀ ਸਮਾਂ ਪਹਿਲੀ ਵਾਰੀ ਪਹਿਲੀ ਉਦਾਸੀ 'ਚ ਇੱਥੇ ਆਏ ਸੀ, ਉਹਨਾਂ ਨੇ ਇਸ ਸਥਾਨ ਤੇ ਰੇਤ ਅਤੇ ਰੋੜਿਆਂ ਦੀ ਕਰੀ ਵਿਛਾ ਕੇ ਇੱਥੇ ਬੈਠ ਕੇ ਭਗਤੀ ਕੀਤੀ। ਜਿਵੇਂ ਕਿ ਬਾਹਰ ਬਿਲਡਿੰਗ ਤੇ ਭਾਈ ਗੁਰਦਾਸ ਜੀ ਦਾ ਇੱਕ ਸ਼ਬਦ ਸ਼ੋਭਤ ਹੈ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਤਪਦੀ ਰੇਤ ਤੇ ਬੈਠ ਕੇ ਅੱਕ ਦਾ ਭੋਜਨ ਕਰਕੇ ਰੇਤ ਅਤੇ ਰੋੜਿਆਂ ਦੀ ਕਰੀ ਵਿਛਾ ਕੇ ਇੱਥੇ ਬੈਠ ਕੇ ਭਗਤੀ ਕੀਤੀ, ਸਿਮਰਨ ਕੀਤਾ। ਇਸ ਲਈ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਰੋੜੀ ਸਾਹਿਬ ਹੈ। ਤੇ ਇਸੇ ਪਿੰਡ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਾਈ ਲਾਲੋ ਦੇ ਘਰ ਠਹਿਰੇ ਸੀ, ਕੋਦਰੇ ਦੀ ਰੋਟੀ ਦਾ ਪ੍ਰਸਾਦਾ ਛਕਿਆ ਸੀ ਤੇ ਮਲਕ ਭਾਗੋ ਦੇ ਪੂੜਿਆਂ ਚੋਂ ਲਹੂ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਦੁੱਧ ਕੱਢਿਆ ਸੀ। ਔਰ ਇਸੇ ਪਿੰਡ ਦੇ ਵਿੱਚ, ਇਸੇ ਸ਼ਹਿਰ ਦੇ ਵਿੱਚ ਗੁਰਦੁਆਰਾ ਚੱਕੀ ਸਾਹਿਬ, ਜਿਹੜਾ ਬਾਬਰ ਨੇ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕੈਦ ਕੀਤਾ ਸੀ ਇਸ ਸਥਾਨ ਤੋਂ, ਤੇ ਜੇਲ੍ਹ ਖਾਨੇ ਦੇ ਵਿੱਚ ਚੱਕੀਆਂ ਚਲਾਉਣ ਦਾ ਫਰਮਾਨ ਜਾਰੀ ਕੀਤਾ ਗਿਆ। ਉੱਥੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਾਬਰ ਬਾਣੀ ਉਚਾਰੀ, ਜਿਨ੍ਹਾਂ ਚੋਂ ਇੱਕ ਸ਼ਬਦ ਇਹ ਵੀ ਹੈ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈ ਸੜਾ ਕਰੀ ਗਿਆਨ ਮਿਲਾ ਲੋ, ਪਾਪ ਕੀ ਜੰਝ ਲੈ ਕਾਬਲੋ ਧਾਇਆ। ਜੋ।